ਪੰਜਾਬ ਸਰਕਾਰ ਨੇ ਕੱਲ ਚਾਰ ਕੱਲ ਪੰਜ ਮੰ- ਨਵੇਂ ਮੰਤਰੀ ਬਣਾ ਦਿੱਤੇ ਨੇ। ਹੁਣ ਉਹਨਾਂ ਨੇ ਢਾਈ ਸਾਲਾਂ ਦੇ ਵਿੱਚ ਚਾਰ ਮੰਤਰੀ ਬਦਲ ਦਿੱਤੇ ਨੇ ਮਾਈਨਿੰਗ ਨੂੰ ਲੈ ਕੇ। ਮਾਈਨਿੰਗ ਮਿਨਿਸਟਰ ਹਰ ਵਾਰ ਨਵਾਂ ਹੁੰਦਾ। ਹੁਣ ਜਿਹੜਾ ਮਾਈਨਿੰਗ ਮਿਨਿਸਟਰ ਹਰ ਵਾਰ ਬਦਲਿਆ ਜਾਂਦਾ ਹੈਗਾ, ਕੀ ਵੀਹ ਹਜ਼ਾਰ ਕਰੋੜ ਰੁਪਏ ਇਕੱਠਾ ਕਰਨਾ ਕਿ ਮਹਿਕਮਾ ਇੰਨਾ ਬਦਨਾਮ ਹੋ ਗਿਆ, ਇਹ ਕਿਸੇ ਮੰਤਰੀ ਨੂੰ, ਕਿਸੇ ਵੀ ਲੀਡਰ ਨੂੰ ਮਾਫਕ ਨਹੀਂ ਆ ਰਿਹਾ ਮਹਿਕਮਾ?
ਇਹ ਮਹਿਕਮੇ ਦੇ ਨਾਲ ਜਦੋਂ ਮਾਈਨਿੰਗ ਵੈਸੇ ਹੀ ਜੁੜ ਜਾਂਦਾ ਨਾ, ਤੇ ਸ਼ਬਦ ਇੱਕ ਬੜਾ ਪ੍ਰਚਲਿਤ ਹੈ ਪੰਜਾਬ ਦੇ ਅੰਦਰ, ਮਾਫੀਆ। ਉਹ ਇਹ ਨਹੀਂ ਕਿ ਇਕੱਲਾ ਮਾਈਨਿੰਗ ਦੇ ਨਾਲ ਜੁੜਦਾ ਆ ਕੇ, ਉਹ ਸ਼ਰਾਬ ਮਾਫੀਆ ਵੀ ਹੋ ਸਕਦਾ, ਉਹ ਗੁੰਡਾ ਤੰਤਰ ਦਾ ਮਾਫੀਆ ਵੀ ਹੋ ਸਕਦਾ, ਉਹ ਕਾਨੂੰਨ ਨੂੰ ਭੰਗ ਕਰਨ ਵਾਲਾ ਮਾਫੀਆ ਵੀ ਹੋ ਸਕਦਾ, ਉਹ ਮਾਈਨਿੰਗ ਮਾਫੀਆ ਵੀ ਹੋ ਸਕਦਾ, ਉਹ ਕਿਸੇ ਤਰ੍ਹਾਂ ਦਾ ਵੀ ਮਾਫੀਆ ਹੋ ਸਕਦਾ। ਤਾਂ ਉਹਨਾਂ ਦੇ ਵਿੱਚੋਂ ਇੱਕ ਮਾਫੀਆ ਆ ਮਾਈਨਿੰਗ ਵਾਲਾ। ਹੈਰਾਨੀ ਦੀ ਗੱਲ, ਹਾਲਾਂਕਿ ਮਹਿਕਮਿਆਂ ਦੀ ਉਲਟ ਫੇਰ ਇਹ ਪਹਿਲੀ ਵਾਰੀ ਨਹੀਂ ਹੋਈ, ਢਾਈ ਸਾਲਾਂ 'ਚ ਚਾਰ ਵਾਰੀ ਹੋਈ ਹੈ। ਤੇ ਮਹਿਕਮੇ ਇਕੱਲੇ ਇਹ ਨਹੀਂ ਬਦਲੇ ਗਏ, ਇਸ ਵਾਰੀ ਤੇ ਮੁੱਖ ਮੰਤਰੀ ਨੇ ਆਪਣੇ ਮਹਿਕਮੇ ਵੀ ਆਸੇ-ਪਾਸੇ ਵੰਡੇ ਆ ਜਾਂ ਆਪਣੇ ਭਰੋਸੇਯੋਗ ਜਿਹੜੇ ਉਹਨਾਂ ਨੂੰ ਲੱਗੇ ਆ ਕਿ ਮੰਤਰੀ ਹੈ, ਉਹਨਾਂ ਨੂੰ ਦੇ ਦਿੱਤੇ ਹੈ। ਹੁਣ ਚਾਰ ਮੰਤਰੀਆਂ ਦੀ ਜਿਹੜੀ ਛੁੱਟੀ ਹੋਈ ਹੈ, ਉਹਨਾਂ ਦੇ ਵੀ ਵੱਖੋ ਵੱਖਰੇ ਆਪਣੇ ਕਿੱਸੇ ਨੇ। ਕਈ ਤਾਂ ਤਿਆਰ ਹੀ ਨਹੀਂ ਸੀ ਆਪਣਾ ਅਸਤੀਫਾ ਮਨਜ਼ੂਰ ਕਰਵਾਉਣ ਦੇ ਲਈ, ਦਿੱਲੀ ਤੱਕ ਤਾਰਾਂ ਵੀ ਖੜਕਾਈਆਂ ਗਈਆਂ, ਪਰ ਗੱਲ ਬਣੀ ਨਹੀਂ। ਉਹ ਫੈਸਲਾ ਦਿੱਲੀ ਵਾਲਿਆਂ ਨਾਲ ਮਿਲ ਕੇ ਹੀ ਮੁੱਖ ਮੰਤਰੀ ਲੈ ਚੁੱਕੇ ਸੀ, ਇਸ ਕਰਕੇ ਪਹਿਲਾਂ ਹੀ ਉਹ ਤੈਅ ਸੀ ਕਿ ਇਹਨਾਂ ਚਾਰ ਮੰਤਰੀਆਂ ਦੀ ਛੁੱਟੀ ਹੋਣੀ ਹੈ। ਹੁਣ ਅਖੀਰਲੇ ਮੰਤਰੀ ਜਿਹੜੇ ਤੀਜੇ ਬਣਾਏ ਗਏ ਸੀ ਮਾਈਨਿੰਗ ਦੇ, chetan singh jouramajra ਸੀ, ਉਹ ਵੀ ਪੂਰੇ ਟੌਰ ਸ਼ੌਰ ਕੱਢ ਕੇ, ਰੀਲਾਂ ਬਣਾ ਕੇ ਆਪਣੀਆਂ ਵੀਡੀਓ ਪਾਉਣ ਦੀ ਉਹਨਾਂ ਨੂੰ ਆਦਤ ਸੀ ਤੇ ਫੋਟੋਆਂ ਖਿਚਾਉਣ ਦੀ ਆਦਤ ਸੀ। ਉਹ ਫੋਟੋਆਂ ਹੀ ਉਹਨਾਂ ਨੂੰ ਲੈ ਦੇ ਕੇ ਬੈਠੀਆਂ ਕਿਤੇ ਨਾ ਕਿਤੇ, ਕਿਉਂਕਿ ਇੱਕ ਵਾਰੀ ਤੇ ਪਹਿਲਾਂ ਉਦੋਂ ਵੀਡੀਓ ਕੈਮਰੇ ਲੈ ਕੇ ਨਾਲ ਗਏ, ਬਾਬਾ ਫਰੀਦ ਯੂਨੀਵਰਸਿਟੀ ਵਾਈਸ ਚਾਂਸਲਰ ਨਾਲ ਜਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਡਾਕਟਰ ਰਾਜ ਬਹਾਦਰ ਜੀ ਨਾਲ, ਤਾਂ ਉਦੋਂ ਉਹ ਚਰਚਾ ਵਿੱਚ ਆ ਗਏ, ਉਹ ਕੈਮਰਾ ਹੀ ਉਹਨਾਂ ਨੂੰ ਫੋਟੋਆਂ ਮਰਵਾ ਗਈਆਂ। ਫਿਰ ਉਸ ਤੋਂ ਬਾਅਦ ਉਹ ਜਿਨ੍ਹਾਂ ਦੇ ਉੱਤੇ ਮਾਈਨਿੰਗ ਗੈਰ ਕਾਨੂੰਨੀ ਕਰਨ ਦੇ, ਨਜਾਇਜ਼ ਕਰਨ ਦੇ ਪਰਚੇ ਨੇ, ਉਹਨਾਂ ਦੇ ਕਰੀਬੀਆਂ ਦੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿਆਹਾਂ 'ਚ ਫੱਬ ਕੇ ਬੈਠੇ ਆ ਕੁਰਸੀ ਦੇ ਉੱਤੇ, ਉਹ ਤਸਵੀਰਾਂ ਵੀ ਬਾਹਰ ਆਈਆਂ, ਉਹ ਵੀ ਬੜਾ ਸਵਾਲ ਖੜਾ ਕਰ ਗਈਆਂ। ਹੁਣ ਚੌਥੇ ਜਿਹੜੇ ਮੰਤਰੀ ਆ ਗਏ ਨੇ ਬਰਿੰਦਰ ਕੁਮਾਰ ਗੋਇਲ, ਉਹਨਾਂ ਕੋਲ ਆ ਗਿਆ ਮਹਿਕਮਾ। ਇਸ ਤੋਂ ਪਹਿਲਾਂ ਗੁਰਮੀਤ ਸਿੰਘ ਮੀਤ ਹੇਅਰ, ਜਿਹੜੇ ਕਿ ਹੁਣ ਤੇ ਚਲੇ ਹੀ ਉੱਥੇ ਗਏ ਆ ਪਾਰਲੀਮੈਂਟ ਦੇ ਵਿੱਚ, ਉਹਨਾਂ ਦੀ ਸੀਟ ਆਪਦੀ ਖਾਲੀ ਹੋ ਗਈ। ਉਹਨਾਂ ਕੋਲ ਮਹਿਕਮਾ ਹੀ ਅਖੀਰ ਦੇ ਵਿੱਚ ਇੱਕੋ ਰਹਿ ਗਿਆ ਸੀ, ਖੇਡ ਮਹਿਕਮਾ, ਜਿਹੜਾ ਕਿ ਬਾਅਦ ਚ ਮੁੱਖ ਮੰਤਰੀ bhagwant mann ਕੋਲ ਚਲਿਆ ਗਿਆ। ਤਾਂ ਜੇਕਰ ਕਹਿਣ ਦਾ ਭਾਵ ਹੈ ਕਿ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਕੋਲ ਵੀ ਇਹ ਕਾਫੀ ਲੰਮਾ ਸਮਾਂ ਮਹਿਕਮਾ ਰਿਹਾ। ਜੇ ਚਾਰ ਚਾਰ ਮੰਤਰੀ ਢਾਈ ਸਾਲਾਂ 'ਚ ਬਦਲ ਗਏ, ਇਸੇ ਕਰਕੇ ਵਿਰੋਧੀ ਸਵਾਲ ਖੜੇ ਕਰ ਰਹੇ ਆ। ਖਾਸ ਕਰਕੇ ਐਮਐਲਏ ਪ੍ਰਗਟ ਸਿੰਘ ਜਦੋਂ ਵਿਧਾਨ ਸਭਾ ਦੇ ਵਿੱਚ ਅਖੀਰਲੇ ਸੈਸ਼ਨ ਦੇ ਵਿੱਚ ਬੋਲੇ ਕਿ ਮੇਰੇ ਤਾਂ ਹਲਕੇ ਦੇ ਵਿੱਚੋਂ, ਜਲੰਧਰ ਕੈਂਟ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਨਾ ਨਾਲਾ ਨਿਕਲਦਾ, ਨਾ ਸੂਆ ਨਿਕਲਦਾ, ਨਾ ਦਰਿਆ ਟੱਪਦਾ, ਫਿਰ ਮਾਈਨਿੰਗ ਕਿਉਂ ਹੋ ਰਹੀ ਹੈ, ਉਹ ਵੀ ਗੈਰ ਕਾਨੂੰਨੀ ਨਜਾਇਜ਼? ਤਾਂ ਮੁੱਖ ਮੰਤਰੀ ਨੇ ਬੜੇ ਸਲੀਕੇ ਦੇ ਨਾਲ ਉੱਠ ਕੇ, ਹਾਲਾਂਕਿ ਉਹ ਜਦੋਂ ਵੀ ਕੋਈ ਵਿਰੋਧੀ ਸਵਾਲ ਕਰਦਾ ਤੇ ਬੜੇ ਤਲਖੀ ਵਿੱਚ ਆ ਕੇ ਜਵਾਬ ਦਿੰਦੇ ਆ, ਪਰ ਐਮਐਲਏ ਪ੍ਰਗਟ ਸਿੰਘ ਦਾ ਉਹਨਾਂ ਨੇ ਬੜੇ ਸਲੀਕੇ ਨਾਲ ਜਵਾਬ ਦਿੱਤਾ ਔਰ ਕਿਹਾ ਕਿ ਤੁਹਾਡੇ ਨਾਲ ਮੈਂ ਚੱਲਾਂਗਾ, ਦੱਸੋ ਮੈਨੂੰ ਕਿੱਥੋਂ ਹੋ ਰਹੀ ਹੈ ਮਾਈਨਿੰਗ, ਆਪਾਂ ਚੱਲਾਂਗੇ। ਪਰ ਵਿਧਾਨ ਸਭਾ ਦੇ ਉਸ ਸੈਸ਼ਨ ਨੂੰ ਵੀ ਕਾਫੀ ਸਮਾਂ ਹੋ ਗਿਆ, ਪਰ ਹਾਲੇ ਤੱਕ ਉਹ ਤਸਵੀਰ ਸਾਹਮਣੇ ਨਹੀਂ ਆਈ। ਜਾਂ ਜਲੰਧਰ ਗੇੜਾ ਸ਼ਾਇਦ ਅਗਲੀ ਵਾਰੀ ਉਹ ਲੱਗੇ ਤਾਂ ਉਦੋਂ ਜਾਣਗੇ, ਉਹ ਉਮੀਦ ਕਰ ਸਕਦੇ ਹਾਂ ਕਿ ਜਾਣਗੇ ਜ਼ਰੂਰ ਉੱਥੇ, ਕਿਉਂਕਿ ਮੁੱਖ ਮੰਤਰੀ bhagwant mann ਨੇ ਵਾਅਦਾ ਕੀਤਾ, ਕਿਉਂਕਿ ਜਲੰਧਰ ਵਾਲਾ ਵਾਅਦਾ ਇੱਕ ਹੋਰ ਉਹਨਾਂ ਨੇ ਪਹਿਲਾਂ ਕੀਤਾ ਸੀ ਕਿ ਮੰਤਰੀ ਬਣਾਇਆ ਜਾਏਗਾ ਮਹਿੰਦਰ ਭਗਤ ਨੂੰ, ਬਣਾ ਵੀ ਦਿੱਤਾ ਗਿਆ, ਉਹ ਵਾਅਦਾ ਤਾਂ ਉਹਨਾਂ ਨੇ ਪੁਗਾ ਦਿੱਤਾ। ਪਰ ਐਮ ਐਲ ਏ ਪ੍ਰਗਟ ਸਿੰਘ ਨਾਲ ਕੀਤਾ ਹੋਇਆ ਵਾਅਦਾ ਕਦੋਂ ਪੁੱਗਦਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਉਹਨਾਂ ਨੇ ਵੀ ਸਵਾਲ ਚੁੱਕਿਆ ਕਿ ਚਾਰ ਮੰਤਰੀ ਤੁਸੀਂ ਬਦਲ ਦਿੱਤੇ ਢਾਈ ਸਾਲਾਂ ਦੇ ਵਿੱਚ, ਵੀਹ ਹਜ਼ਾਰ ਕਰੋੜ ਰੁਪਏ ਲੈਣ ਦੀਆਂ ਗੱਲਾਂ। ਇਸੇ ਤਰ੍ਹਾਂ ਐਮ ਐਲ ਏ ਸੰਦੀਪ ਜਾਖੜ ਨੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ। ਹੋਰ ਵੀ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਜਿਹੜੀਆਂ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਘੇਰਿਆ ਕਿ ਇਕੱਲਾ ਮੰਤਰੀਆਂ ਦੇ ਚਿਹਰੇ ਬਦਲ ਦੇਣ ਦੇ ਨਾਲ, ਇਹ ਨਹੀਂ ਕਿ ਮੰਤਰੀਆਂ ਦੇ ਚਿਹਰੇ ਇਕੱਲੇ ਇਸ ਸਰਕਾਰ 'ਚ ਬਦਲੇ ਜਾ ਰਹੇ ਆ, ਪਹਿਲਾਂ ਵੀ ਇਸੇ ਤਰ੍ਹਾਂ ਬਦਲੇ ਜਾਂਦੇ ਰਹੇ ਆ, ਇੱਥੋਂ ਤੱਕ ਕਿ ਕਈਆਂ ਤੋਂ ਅਸਤੀਫੇ ਲੈ ਵੀ ਜਾਂਦੇ ਰਹੇ ਆ। ਜਦੋਂ ਵੀ ਕੋਈ ਵਿਵਾਦ ਖੜ੍ਹਾ ਹੁੰਦਾ ਸੀ, ਅਸਤੀਫਾ ਪਹਿਲੀ ਗੱਲ ਮੰਤਰੀ ਆਪ ਨਾਲ ਦੇ ਨਾਲ ਦਿੰਦਾ ਸੀ। ਇੱਥੇ ਤਾਂ ਵਿਵਾਦ ਖੜ੍ਹਾ ਹੋ ਜਾਵੇ ਉਸ ਤੋਂ ਬਾਅਦ ਢੀਠ ਪੁਣਾ ਇੰਨਾ ਕਿ ਕਈ ਕਈ ਮਹੀਨੇ ਟੱਪ ਜਾਂਦੇ ਆ, ਚਾਹੇ ਕੋਈ ਵੀਡੀਓ ਚੰਗੀ ਮੰਦੀ ਬਾਹਰ ਆ ਜਾਵੇ ਤੇ ਤਾਂ ਵੀ ਕਈ ਮਹੀਨੇ ਟੱਪ ਜਾਂਦੇ ਆ, ਕੋਈ ਵਿਵਾਦ ਖੜ੍ਹਾ ਹੋ ਜਾਵੇ ਤਾਂ ਵੀ ਉਸੇ ਤਰ੍ਹਾਂ ਬਣੇ ਰਹਿੰਦੇ ਆ ਕੁਰਸੀ ਦੇ ਉੱਤੇ, ਜਦੋਂ ਤੱਕ ਦਿੱਲੀ ਤੋਂ ਇਸ਼ਾਰਾ ਨਹੀਂ ਹੁੰਦਾ ਉਦੋਂ ਤੱਕ ਕੁਰਸੀ ਨੂੰ ਚਿੰਬੜੇ ਰਹਿੰਦੇ ਆ। ਜਦੋਂ ਉਧਰੋਂ ਹੋ ਜਾਵੇ ਕਿ ਹੁਣ ਲਾਲ ਝੰਡੀ ਹੈ, ਇਦੋਂ ਅੱਗੇ ਨਹੀਂ ਤੁਸੀਂ ਵੱਧ ਸਕੇ, ਤਾਂ ਉਦੋਂ ਫਿਰ ਉਹਨਾਂ ਨੂੰ ਕੁਰਸੀ ਤੋਂ ਲਾਹਿਆ ਜਾਂਦਾ। ਹੁਣ ਚਾਰ ਚਾਰ ਮੰਤਰੀ ਬਦਲਨੇ ਔਰ ਵੀਹ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਵਾਅਦਾ aam aadmi party ਦੇ ਸੁਪਰੀਮੋ ਨੇ ਖੁਦ ਕੀਤਾ ਸੀ, ਹੋਰਾਂ ਨੇ ਵੀ ਗੁਣਗਾਨ ਕੀਤਾ, ਉਹਨਾਂ ਨੇ ਜਿਹੜਾ ਇਹ ਵਾਅਦਾ ਕੀਤਾ ਸੀ ਉਹ ਪੂਰਾ ਤੇ ਹੋਇਆ ਨਹੀਂ। ਕਿੰਨੇ ਹਜ਼ਾਰ ਕਰੋੜ ਦਾ ਫਾਇਦਾ ਹੋਇਆ ਇਸ ਦੇ ਲਈ ਮੰਤਰੀ chetan singh jouramajra ਜਦੋਂ ਪਿੱਛੇ ਜੇ ਅੰਕੜਾ ਜਾਰੀ ਕਰਦੇ ਨੇ, ਉਹ ਤਿੰਨ ਤੋਂ ਚਾਰ ਹਜ਼ਾਰ ਕਰੋੜ ਤੋਂ ਵੱਧ ਨਹੀਂ ਸੀ ਅੰਕੜਾ, ਤੇ ਫਿਰ ਬਾਕੀ ਦੇ ਜਿਹੜੇ ਕਰੋੜ ਰੁਪਈਏ ਨੇ ਕਿੱਥੇ ਗਏ, ਕਿੰਨੇ ਹਜ਼ਾਰ ਕਰੋੜ ਰੁਪਈਆ? ਇਸ ਦਾ ਮਤਲਬ ਇਹ ਹੈ ਕਿ ਪਹਿਲਾਂ ਦੇ ਵਾਂਗ ਉਹ ਮਾਫੀਆ ਦੀ ਜੇਬ 'ਚ ਜਿਵੇਂ ਜਾਂਦੇ ਸੀ, ਇਹਨਾਂ ਦਾ ਦੋਸ਼ ਸੀ ਸਰਕਾਰ ਵਿੱਚੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਾਂਗਰਸ ਦੇ ਵੇਲੇ, ਕਿ ਕਾਂਗਰਸ ਦੀ ਤਰਜ਼ ਦੇ ਉੱਤੇ ਜਿਵੇਂ ਜੇ ਉਹਨਾਂ ਦੀ ਮੰਨ ਲਈਏ ਕਿ ਬਾਕੀ ਮਾਫੀਆ ਦੀ ਜੇਬ 'ਚ ਜਾਂਦਾ ਪੈਸਾ, ਕਿ ਹੁਣ ਵੀ ਉਹ ਕਿਸੇ ਮਾਫੀਆ ਦੀ ਜੇਬ 'ਚ ਪੈਸਾ ਜਾ ਰਿਹਾ, ਤੇ ਜੇ ਜਾ ਰਿਹਾ ਤੇ ਉਹ ਮਾਫੀਆ ਹੈ ਕੌਣ, ਮਾਫੀਆ ਦੀ ਅੱਜ ਦੀ ਘੜੀ ਵਿੱਚ ਡੈਫੀਨੇਸ਼ਨ ਕੀ ਹੈ, ਉਸ ਦੇ ਵਿੱਚ ਕੌਣ-ਕੌਣ ਮਿਲਿਆ ਹੋਇਆ, ਕੀ ਰਾਜਨੇਤਾ ਵੀ ਵਿੱਚ ਸ਼ਾਮਲ ਨੇ ਜਾਂ ਇਕੱਲੀ ਅਫਸਰਸ਼ਾਹੀ ਹੈ, ਜਾਂ ਫਿਰ ਕੋਈ ਕਰਿੰਦੇ ਨੇ ਜਿਹੜੇ ਮਾਈਨਿੰਗ ਦਾ ਕੰਮ ਕਰਦੇ ਨੇ, ਕੀ ਉਹਨਾਂ ਦੇ ਕੋਲ ਪੈਸਾ ਜਾ ਰਿਹਾ? ਇਹ ਸਾਰੀਆਂ ਗੱਲਾਂ ਦੇ ਜਵਾਬ ਦੇਣੇ ਬਣਦੇ ਆ ਪੰਜਾਬ ਸਰਕਾਰ ਨੂੰ। ਇਕੱਲੇ ਮੰਤਰੀਆਂ ਦੇ ਚਿਹਰੇ ਬਦਲ ਦੇਣ ਦੇ ਨਾਲ ਮਸਲੇ ਹੱਲ ਨਹੀਂ ਹੋ ਰਹੇ, ਇਸ ਦੇ ਉੱਤੋਂ ਅਗਲਾ ਸਟੈਪ ਵੀ ਪੁੱਟਣ ਦੀ ਲੋੜ ਹੈ ਜਿਸ ਦੇ ਨਾਲ ਮਸਲਾ ਹੱਲ ਕੀਤਾ ਜਾਵੇ।
ਵੀਹ ਹਜ਼ਾਰ ਕਰੋੜ ਵਾਲਾ ਜਿਹੜਾ ਦਾਅਵਾ ਕੀਤਾ ਸੀ ਅਰਵਿੰਦ ਕੇਜਰੀਵਾਲ ਨੇ, ਉਹ ਸਾਲ ਦਾ ਸੀਗਾ ਵੀ ਸਾਲ ਦਾ ਵੀਹ ਹਜ਼ਾਰ ਕਰੋੜ ਰੁਪਇਆ। ਫਿਰ ਜਿਹੜਾ ਸਾਲ ਦਾ ਵੀਹ ਹਜ਼ਾਰ ਕਰੋੜ ਰੁਪਇਆ ਉਹਨਾਂ ਨੇ ਵਾਅਦਾ ਕੀਤਾ ਸੀਗਾ, ਤੇ ਬਾਕੀ ਪੈਸੇ ਗਏ ਕਿੱਥੇ ਫਿਰ?
ਸਾਲ ਦੇ ਹਿਸਾਬ ਨਾਲ ਵੇਖਿਆ ਜਾਵੇ ਤੇ ਪੰਜਾਹ ਹਜ਼ਾਰ ਕਰੋੜ ਰੁਪਈਆ ਬਣ ਚੁੱਕਾ ਹੁਣ ਤੱਕ। ਪੰਜਾਹ ਹਜ਼ਾਰ ਕਰੋੜ ਦੇ ਵਿੱਚੋਂ ਜੇ ਮੰਨ ਲਿਆ ਜਾਵੇ, ਜੇ ਦਸ ਹਜ਼ਾਰ ਕਰੋੜ ਵੀ ਹੁਣ ਤੱਕ ਢਾਈ ਸਾਲਾਂ ਵਿੱਚ ਜੇ ਆ ਗਿਆ ਹੋਵੇ ਖਜ਼ਾਨੇ ਦੇ ਵਿੱਚ, ਹਾਲਾਂਕਿ ਅੰਕੜਾ ਹਾਲੇ ਸਾਡੇ ਕੋਲ ਮੌਜੂਦ ਨਹੀਂ, ਸਰਕਾਰ ਦੇ ਸਕਦੀ ਹੈ ਅੰਕੜਾ, ਪ੍ਰੈਸ ਕਾਨਫਰੰਸ ਬਕਾਇਦਾ ਹੋਣੀ ਚਾਹੀਦੀ ਹੈ ਕਿ ਅਸੀਂ ਢਾਈ ਸਾਲਾਂ 'ਚ ਮਾਈਨਿੰਗ ਵਾਲੇ ਮਾਮਲੇ ਦੇ ਵਿੱਚੋਂ ਕਿੰਨਾ ਖਜ਼ਾਨੇ ਨੂੰ ਭਰਿਆ, ਬਕਾਇਦਾ ਪ੍ਰੋਪਰ ਨਵੇਂ ਮੰਤਰੀ ਹੀ ਹੁਣ ਕਰ ਦੇਣ ਪ੍ਰੈਸ ਕਾਨਫਰੰਸ। ਜੇ ਦਸ ਹਜ਼ਾਰ ਕਰੋੜ ਰੁਪਈਆ ਵੀ ਮੰਨ ਲਿਆ ਜਾਵੇ ਤੇ ਬਾਕੀ ਚਾਲੀ ਹਜ਼ਾਰ ਕਰੋੜ ਰੁਪਈਆ ਕਿੱਥੇ ਗਿਆ, ਸਵਾਲ ਇਹ ਹੈ। ਹਾਲਾਂਕਿ ਸ਼ਰਾਬ ਮਾਫੀ ਜਿਹੜਾ ਐਕਸਾਈਜ਼ ਪਾਲਿਸੀ ਉਹ ਤਾਂ ਪਹਿਲਾਂ ਹੀ ਉਸੇ ਕਰਕੇ ਤਾਂ aam aadmi party ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਇੱਥੋਂ ਤੱਕ ਕਿ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਔਰ ਇਹ ਸਾਰੇ ਜਣੇ ਆ ਪਹਿਲਾਂ ਇਸੇ ਕਰਕੇ ਤਾਂ ਸ਼ਿਕੰਜੇ ਵਿੱਚ ਫਸੇ ਆ। ਹੁਣ ਬੇਸ਼ੱਕ ਦੀ ਰੈਗੂਲਰ ਜ਼ਮਾਨਤ ਵੀ ਮਿਲ ਗਈ ਹੈ, ਕੁਰਸੀ ਵੀ ਕਿਸੇ ਹੋਰ ਨੂੰ ਉਹਨਾਂ ਨੇ ਦੇ ਦਿੱਤੀ ਹੈ, ਕਹਿੰਦੇ ਮੇਰੀ ਬੜੀ ਵੱਡੀ ਕੁਰਬਾਨੀ ਹੈ, ਮੈਂ ਅਗਨੀ ਪ੍ਰੀਖਿਆ ਦੇਣੀ ਹੈ। ਇਹ ਸਾਰੀਆਂ ਗੱਲਾਂ ਹੋ ਰਹੀਆਂ। ਇੱਕ ਪਾਸੇ ਮਾਈਨਿੰਗ ਵਾਲਾ ਪੈਸਾ, ਸ਼ਰਾਬ ਮਾਫੀਆ ਵਾਲਾ ਪੈਸਾ, ਪਚਵੰਜਾ ਹਜ਼ਾਰ ਕਰੋੜ ਰੁਪਈਆ ਗਿਣਾਉਂਦੇ ਸੀ ਉਂਗਲਾਂ ਦੇ ਉੱਤੇ ਜਦੋਂ ਸੱਤਾ ਵਿੱਚ ਨਹੀਂ ਸੀ ਆਏ, ਜਦੋਂ ਮੈਨੀਫੈਸਟੋ ਵੀ ਹਾਲੇ ਜਾਰੀ ਨਹੀਂ ਸੀ ਹੋਇਆ, ਉਦੋਂ ਸਾਰਿਆਂ ਨੇ ਗੁਣਗਾਨ ਕੀਤਾ ਕਿ ਅਸੀਂ ਇੱਥੇ ਇਸ ਤਰੀਕੇ ਨਾਲ ਪੈਸੇ ਕੱਢ ਕੇ ਤੇ ਪੰਜਾਬ ਦੇ ਖਜ਼ਾਨੇ ਨੂੰ ਹਰਿਆ ਭਰਿਆ ਕਰ ਦੇਣਾ, ਇਹ ਪੀਪਾ ਨਹੀਂ ਰਹਿਣ ਦੇਣਾ ਸੀ, ਤੇ ਨਾ ਇਹ ਪੀਪਾ ਹੈ, ਪੁਰਾਣੇ ਮੰਤਰੀਆਂ ਵੇਲੇ ਹੋਏਗਾ, ਮਜ਼ਾਕ ਉਡਾਉਂਦੇ ਸੀ। ਪਰ ਹੁਣ ਇਹ ਵੀ ਨਹੀਂ ਮੰਨਦੇ ਕਿ ਖਜ਼ਾਨਾ ਖਾਲੀ ਹੈ, ਤੇ ਇਹ ਵੀ ਨਹੀਂ ਦੱਸਣ ਨੂੰ ਤਿਆਰ ਕਿ ਖਜ਼ਾਨਾ ਭਰਿਆ ਕਦੋਂ ਜਾਣਾ। ਜੇ ਭਰਿਆ ਹੋਇਆ ਤਾਂ ਫਿਰ ਵੰਡਿਆ ਕਿਉਂ ਨਹੀਂ ਜਾ ਰਿਹਾ, ਫਿਰ ਵਿਕਾਸ ਦੇ ਤਰੱਕੀ ਦੇ ਕੰਮ ਹੋ ਕਿਉਂ ਨਹੀਂ ਰਹੇ? ਇਕੱਲੀ ਬਿਜਲੀ ਸਬਸਿਡੀ ਦੇ ਦੇ ਨਾਲ ਦੇ ਦੇਣ ਦੇ ਨਾਲ ਜਾਂ ਫਿਰ ਕਰਜ਼ਾ ਚੁੱਕ ਚੁੱਕ ਕੇ ਕੰਮਾਂ ਦੇ ਉੱਤੇ ਲਾ ਦੇਣ ਦੇ ਨਾਲ ਕੰਮ ਮਸਲੇ ਹੱਲ ਨਹੀਂ ਹੋਣੇ। ਪੰਜਾਬ ਨੂੰ ਜੇਕਰ ਤਰੱਕੀ ਵਾਲੇ ਪਾਸੇ ਤੋਰਨਾ ਤਾਂ ਫਿਰ ਜਿਹੜੇ ਕਰੋੜਾਂ ਰੁਪਈਏ ਗਿਣਾਏ ਗਏ ਸੀ, ਹਜ਼ਾਰਾਂ ਕਰੋੜ ਰੁਪਈਆ, ਉਹ ਜਾ ਕਿੱਥੇ ਰਿਹਾ? ਇਸ ਦਾ ਜਵਾਬ ਜਿਸ ਦਿਨ ਪੰਜਾਬ ਸਰਕਾਰ ਨੇ ਦੇ ਦਿੱਤਾ, ਚਾਹੇ ਉਹ ਦਿੱਲੀ ਵਾਲਿਆਂ ਨੇ ਤੇ ਚਾਹੇ ਇੱਥੋਂ ਵਾਲਿਆਂ ਨੇ, ਕਿਉਂਕਿ ਦਿੱਲੀ ਵਾਲਿਆਂ ਦਾ ਦਖਲ ਮੰਨਿਆ ਜਾਂਦਾ ਰਿਹਾ, ਵਾਅਦੇ ਵੀ ਉਹਨਾਂ ਦੇ ਸੀ, ਗਰੰਟੀਆਂ ਵੀ ਉਹਨਾਂ ਦੀਆਂ ਸੀ, ਪਰ ਕਰਨਾ ਕਿਸ ਨੇ ਹੈ? ਮੁੱਖ ਮੰਤਰੀ bhagwant mann ਨੇ, ਕਿਉਂਕਿ ਅਗਵਾਈ ਉਹਨਾਂ ਦੀ ਚ ਸਰਕਾਰ ਦੇ ਚੱਲ ਰਹੀ ਹੈ। ਜਦੋਂ ਕੋਈ ਫੜਿਆ ਜਾਂਦਾ ਰਿਸ਼ਵਤਖੋਰ ਤਾਂ ਆਪਾਂ ਵੀ ਖਬਰ ਦੱਸਣ ਲੱਗਿਆ ਇਹ ਕਹਿੰਦੇ ਆ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਕਾਰਵਾਈ ਹੋਈ, ਚੰਗਾ ਹੋਇਆ ਕਿ ਭ੍ਰਿਸ਼ਟਾਚਾਰੀਆਂ ਨੂੰ ਨੱਥ ਪੈ ਰਹੀ ਹੈ। ਤੇ ਜਦੋਂ ਕੋਈ ਸਟੇਟ ਦੇ ਅੰਦਰ ਕੋਈ ਮਾੜਾ ਚੰਗਾ ਕੰਮ ਹੁੰਦਾ, ਫਿਰ ਉਹਦੀ ਜ਼ਿੰਮੇਵਾਰੀ ਵੀ ਫਿਰ ਸਟੇਟ ਦੇ ਮੁਖੀ ਕੋਲ ਜਾਂਦੀ ਹੈ। ਇਸੇ ਕਰਕੇ ਕਰੇ ਭਾਵੇਂ ਕੋਈ ਥੱਲੇ ਵਾਲਾ ਮਾੜਾ ਕੰਮ, ਪਰ ਜਵਾਬ ਤਲਬੀ ਜਦੋਂ ਵਿਰੋਧੀ ਧਿਰ ਲੈਂਦੀ ਹੈ ਜਾਂ ਸਹੀ ਢੰਗ ਨਾਲ ਸਵਾਲ ਪੁੱਛਣ ਵਾਲਾ ਮੀਡੀਆ ਜੇ ਜਵਾਬ ਤਲਬੀ ਕਰਦਾ ਤੇ ਉਹ ਮੁੱਖ ਮੰਤਰੀ bhagwant mann ਨੂੰ ਹੀ ਪੁੱਛਿਆ ਜਾਣਾ ਕਿ ਦੱਸੋ ਭਾਈ, ਤੁਸੀਂ ਉਦੋਂ ਇਹ ਕਹਿੰਦੇ ਸੀ ਤੇ ਅੱਜ ਕਿੱਥੇ ਖੜ੍ਹੇ ਹੋ। ਤੇ ਇਸ ਕਰਕੇ ਸਾਰਾ ਜਿਹੜਾ ਘਚੋਲਾ ਪਿਆ ਹੋਇਆ, ਪੰਜਾਬ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਸੋਚਣ ਦੀ ਲੋੜ ਹੈ ਕਿ ਅਸੀਂ ਜੇਕਰ ਢਾਈ ਸਾਲਾਂ ਦੇ ਵਿੱਚ ਇੱਕੋ ਮਹਿਕਮੇ ਦੇ ਵਿੱਚ, ਜਿਹੜਾ ਕਿ ਵਿਵਾਦਾਂ ਦੇ ਵਿੱਚ ਮਹਿਕਮਾ ਹਜੇ ਤੱਕ ਵੀ, ਬਿਕਰਮ ਸਿੰਘ ਮਜੀਠੀਆ ਨੇ ਵੀ ਪਿੱਛੇ ਜੇ ਕੱਲ੍ਹ ਇੱਕ ਵੀਡੀਓ ਪਾਈ, ਅਜਨਾਲਾ ਹਲਕਾ ਜਿਹੜਾ ਬਾਰਡਰ ਤੇ ਪੈਂਦਾ, ਕੁਲਦੀਪ ਸਿੰਘ ਧਾਲੀਵਾਲ ਮੰਤਰੀ ਦਾ ਹਲਕਾ, ਉੱਥੇ ਮਾਈਨਿੰਗ ਉਸੇ ਤਰ੍ਹਾਂ ਚੱਲ ਰਹੀ ਹੈ। ਰੋਪੜ ਤੋਂ ਕਿੰਨੀ ਵਾਰੀ ਤਸਵੀਰਾਂ ਆ ਗਈਆਂ, ਕਈ ਤੇ ਪੁਲ ਡਿੱਗਣ ਨੂੰ ਤਿਆਰ ਹੋਏ ਪਏ ਆ, ਖੋਖਲੇ ਹੋ ਗਏ ਥੱਲੋਂ ਪਿੱਲਰ। ਤਾਂ ਇਸ ਮਾਮਲੇ ਦੇ ਵਿੱਚ ਆਰਮੀ, ਬੀਐਸਐਫ ਐਫੀਡੇਵਿਟ ਬਕਾਇਦਾ ਤੌਰ ਦੇ ਉੱਤੇ ਦਿੱਤੇ ਜਾ ਚੁੱਕੇ ਆ ਕਿ ਸਾਡੀ ਦੇਸ਼ ਦੀ ਸੁਰੱਖਿਆ ਨੂੰ ਵੀ ਖਤਰਾ ਹੈ, ਕਿਤੇ ਦੁਸ਼ਮਣ ਆ ਸਾਡਾ ਟੈਂਕ ਵੀ ਅੰਦਰ ਲਿਆ ਸਕਦਾ ਜਿੱਥੋਂ ਮਾਈਨਿੰਗ ਹੋ ਰਹੀ ਹੈ।
ਪਰਚੇ ਪੋਕਲੈਂਡ ਦੇ ਦਰਜ ਹੋ ਜਾਂਦੇ ਨੇ।
ਬਿਲਕੁਲ, ਮਸ਼ੀਨਰੀ ਦੇ ਉੱਤੇ ਜਿਹੜੇ ਵਿਵੇਕਸ਼ੀਲ ਸੋਨੀ ਦੀ ਆਪਾਂ ਗੱਲ ਕੀਤੀ ਹੈ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ ਵਿੱਚ, ਜਿਹੜੇ ਜਿਨ੍ਹਾਂ ਨੂੰ ਕਾਰਨ ਦੱਸੋ ਨੋਟਿਸ ਦੱਸਿਆ ਗਿਆ, ਭੇਜਿਆ ਗਿਆ, ਇੱਕ ਕਾਰਨ ਦੱਸੋ ਨੋਟਿਸ ਵਿਵੇਕਸ਼ੀਲ ਸੋਨੀ ਨੂੰ ਹੁਣ ਤੱਕ ਪੰਜਾਬ ਸਰਕਾਰ ਵੱਲੋਂ ਇਹ ਕਿਉਂ ਨਾ ਪੁੱਛਿਆ ਗਿਆ ਕਿ ਤੁਸੀਂ ਜਦੋਂ ਜਦੋਂ ਉੱਥੇ ਤੈਨਾਤ ਸੀ ਰੋਪੜ ਦੇ ਅੰਦਰ, ਖਾਸ ਕਰਕੇ ਮਸ਼ੀਨਰੀ ਦੇ ਉੱਤੇ ਪਰਚੇ ਦਰਜ ਹੁੰਦੇ ਰਹੇ ਆ, ਤੁਸੀਂ ਬਾਏ ਨੇਮ ਉਹਨਾਂ ਲੋਕਾਂ ਤੇ ਪਰਚੇ ਕਿਉਂ ਨਾ ਦਰਜ ਕੀਤੇ ਜਿਹੜੇ ਸਿੱਧੇ ਤੌਰ ਦੇ ਉੱਤੇ ਮਾਈਨਿੰਗ ਮਾਫੀਆ ਨਾਲ ਜੁੜੇ ਹੋਏ ਸੀ? ਉਹੀ ਹਾਈ ਕੋਰਟ ਸੀ ਜਦੋਂ ਪੁੱਛਿਆ ਗਿਆ ਵਿਵੇਕਸ਼ੀਲ ਸੋਨੀ ਨੂੰ ਉੱਥੇ ਬੁਲਾ ਕੇ ਕਿ ਬਤੌਰ ਤੁਸੀਂ ਐਸਐਸਪੀ ਕਰ ਕੀ ਰਹੇ ਹੋ, ਸਾਰੇ ਪਰਚਿਆਂ ਦੇ ਵੇਰਵੇ ਵੀ ਸਾਂਝੇ ਕਰੋ ਸਾਡੇ ਨਾਲ, ਉਦੋਂ ਵੀ ਜਵਾਬ ਜਵਾਬ ਤਲਬੀਆਂ ਲਈਆਂ ਗਈਆਂ। ਉਦੋਂ ਬੇਸ਼ੱਕ ਪੰਜਾਬ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਢਿੱਲੀ ਨੂੰ ਪੁੱਛਿਆ ਗਿਆ, ਪਰ ਸਵਾਲ ਤੇ ਆਖਰਕਾਰ ਫਿਰ ਉੱਥੇ ਆ ਜਾਂਦਾ ਕਿ ਪੰਜਾਬ ਸਰਕਾਰ ਨੂੰ ਹੀ ਪੁੱਛਿਆ ਜਾਏਗਾ, ਉਸ ਵਿੱਚ ਸੱਤਾ ਅੱਜ ਵਿੱਚ ਸੱਤਾ ਵਿੱਚ ਜਿਹੜੀ ਵੀ ਹੋਏਗੀ ਪਾਰਟੀ, ਅੱਜ aam aadmi party ਹੈ ਤੇ aam aadmi party ਨੂੰ ਸਵਾਲ ਹੋ ਰਿਹਾ। ਜੇ ਕੱਲ੍ਹ ਨੂੰ ਕਾਂਗਰਸ ਸੀ ਪਹਿਲਾਂ ਸੱਤਾ ਵਿੱਚ ਤੇ ਉਹਨਾਂ ਨੂੰ ਸਵਾਲ ਹੁੰਦੇ ਰਹੇ, ਉਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਨੂੰ ਸਵਾਲ ਹੁੰਦੇ ਰਹੇ।
ਤੇ ਜੇ ਕੱਲ੍ਹ ਨੂੰ ਕੋਈ ਹੋਰ ਵੀ ਆ ਗਿਆ ਇਹਨਾਂ ਦੀ ਥਾਂ ਦੇ ਉੱਤੇ, ਸਵਾਲ ਉਸੇ ਤਰ੍ਹਾਂ ਬਣੇ ਰਹਿਣਗੇ ਜਦੋਂ ਤੱਕ ਇਹਨਾਂ ਸਾਰੀਆਂ ਸਮੱਸਿਆਵਾਂ ਦਾ, ਇਹਨਾਂ ਸਾਰੇ ਮਾਫੀਆ ਦਾ ਖਾਤਮਾ ਨਹੀਂ ਹੁੰਦਾ।